ਖੀਰੇ ਬੱਚਿਆਂ ਦਾ ਮੁਕਾਬਲਾ, ਜਦੋਂ ਫਿਰ ਖੀਰੇ ਦੁੱਗੇ ਹੋਣ, ਵੱਡੇ ਬਲਦਾਂ ਦੀ ਗੱਲ ਹੋਵੇ, ਫਿਰ ਗੱਲ ਕਿੱਥੇ ਖੜਕਣੀ ਆ, ਕਿਉਂਕਿ ਅੱਜ ਵੀ ਹੁਮਸ ਥੋੜੀ ਜੀ ਹਲਕੀ ਹਵਾ ਚੱਲੀ ਆ ਤੇ ਲੰਘ ਦੇ ਮੇਲੇ ਦੀ ਆ ਗਈ ਬਈ, ਕਿੱਥੇ ਜਾ ਕੇ ਗੱਲ ਹੋਣੀ ਆ। ਇਸੇ ਤਰ੍ਹਾਂ ਬਾਈ ਜੀ ਫਿਰ ਟਾਈਗਰ ਗਰੁੱਪ ਆ, ਸ਼ਿਕਾਰੀ ਵੀਰਾਂ ਦਾ ਗਰੁੱਪ ਆ, ਬੈਲ ਗੱਡੀਆਂ ਨੂੰ ਬਾਈ ਜੀ ਮੋਟਰਸਾਈਕਲ ਆ, ਮੋਟਰਸਾਈਕਲ। ਦੂਜਾ ਨਾਮ ਲਾਲੇ ਲਤਾਲੇ ਵੱਲੋਂ ਆ। ਅਪ ਚੌਵੀ ਸੈਕਿੰਡ ਪਚਾਸੀ ਪੁਆਇੰਟ, ਚੌਵੀ ਪਚਾਸੀ। Jarnail Singh ji U S A, Anmol Kandhali. ਇਹ ਬਾਈ ਕਾਲੇ ਹੋਣਾ ਦਾ ਬਾਈ ਜੀ ਬੱਚਾ ਹੋਰ ਲਿਆਂਦਾ ਇੱਕ ਬਾਈ ਕੁਲਵੀਰ ਮਾਨਕਾ ਹੋਣਾ ਨੂੰ, ਗਗਨ ਜਗਤਪੁਰ, ਬਾਲੀ ਪਲਾਹੀ, ਮਾਸਟਰ ਟੋਹਾਣੇ ਹੋਣੀ, ਡੀਸੀ ਹੋਣੀ, ਜਿਹੜਾ ਬਾਈ ਜੀ ਪਿਛਲੇ ਖੀਰੇ ਦੁੱਗੇ ਬੱਚਿਆਂ 'ਚ ਦੋ ਮੇਲਿਆਂ ਦਾ ਜੇਤੂ ਆ, ਉਹ ਵੇਚਿਆ ਤੇ ਆ ਬਾਈ ਫਿਰ ਕਾਲੇ ਹੋਣੀ ਆ ਬੱਚਾ ਇਹਨਾਂ ਨੇ ਪੜੌਲ ਤੋਂ ਲਿਆ ਹੋਇਆ ਜਿਹੜਾ, ਇਹ ਉਹ ਬੱਚਾ ਭੱਜਿਆ ਵਾ। ਤੇ ਬਾਈ ਕਾਕੇ ਹੋਣਾ ਦਾ, ਪੜੌਲ ਵਾਲਿਆਂ ਦਾ ਬਾਈ ਜੀ ਬਹੁਤ ਧੰਨਵਾਦ ਆ, ਬਾਈ ਸੁੱਖੇ ਹੋਣਾ ਦਾ ਦੇ ਵਿੱਚ ਆਉਂਦਾ ਵਾ। ਆ ਗਈ ਬਾਈ ਅਪ ਚੌਵੀ ਸੈਕਿੰਡ ਅਠਾਹਠ ਪੁਆਇੰਟ ਆ ਬਾਈ ਜੀ, ਮਾਰੀ ਨਿਗਾਹ ਚੌਵੀ ਅਠਾਹਠ। ਇਹ ਬਾਈ ਜੀ ਜਿਹੜਾ ਬੱਗਾ ਬੱਚਾ ਭੱਜਿਆ ਅੰਦਰਲੇ ਪਾਸੇ, ਇਹ ਸੰਦੀਪ ਬਹਿਲਪੁਰ, ਸ਼ੀਰਾ ਬਹਿਲਪੁਰ, ਤਾਰਾ ਦੌਧਰ, ਗੋਲਡੀ ਲਤਾਲਾ, ਜੀਤੂ ਢੈਪੀ। ਆ ਗਈ ਬਾਈ ਰਾਜੂ ਵੀਰ ਆਸੀ ਕਲਾਂ। ਮਜਾਲੀਆਂ ਦੇ ਵਿੱਚ ਕੁਲਵਿੰਦਰ ਵੀਰ ਦੇ ਵਿਆਹ ਦੀ ਖੁਸ਼ੀ ਦੇ ਵਿੱਚ ਮੀਕਾ ਧਾਂਦਰਾ। ਆ ਗਈ ਬਈ ਰਪਾਲੋ ਗਰੁੱਪ, ਬਾਈ ਸਹਿਲ ਹੋਣੀ, ਬਾਈ ਜਿੰਦਰ ਹੋਣੀ ਮਡੇਰਾ ਵਾਲੇ, ਬਾਈ ਗੁੰਮੇ ਹੋਣੀ, ਬਾਈ ਜੀਤੀ ਹੋਣੀ, ਬਾਈ ਲਾਲੀ ਹੋਣੀ।
ਕੁਲਵਿੰਦਰ ਮਜਾਲੀਆ, ਕਾਲਾ ਮਜਾਲੀਆ, ਕਿਲੋ ਆਉਂਦਾ ਭੱਜਿਆ ਅਗਲੇ ਪਾਸੇ, ਪਰਲੇ ਪਾਸੇ ਹਰਿਆਣੇ ਵਾਲਾ ਬੱਚਾ ਹਰੀ ਪੱਟੀ ਵਾਲਾ ਕਿਲੋ।
ਅਪ ਚੌਵੀ ਸੈਕਿੰਡ ਛਿਆਹਠ ਪੁਆਇੰਟ ਆ ਜੀ, ਚੌਵੀ ਛਿਆਹਠ। ਇਹ ਬਾਈ ਜੀ ਉਰਲੇ ਪਾਸੇ ਕੁਲਵਿੰਦਰ ਮਜਾਲੀਆਂ ਹੋਣਾ ਦਾ ਹਰੀ ਪੱਟੀ ਵਾਲਾ ਭੱਜਿਆ ਵਾ, ਕਾਲਾ ਸਿੰਘ ਜੀ ਮਜਾਲੀਆਂ, ਸਹਿਲ ਕੁਹਾੜਾ, ਪਵਨਦੀਪ ਬੰਬ ਬਲੀਪੁਰ ਵਾਲਿਆਂ ਦਾ, ਮੀਕੇ ਧਾਂਦਰੇ ਦਾ ਭੱਜਿਆ ਵਾ। ਤੇ ਨਾਲ ਹੀ ਬਾਈ ਜੀ ਜਿੱਥੇ ਪਰਲੇ ਪਾਸੇ ਇਹ ਹਰਿਆਣੇ ਵਾਲਾ ਬੱਚਾ ਭੱਜਿਆ ਵਾ, ਹਰਿਆਣੇ ਵਾਲਾ ਜਿਹੜਾ ਪਰਲੇ ਪਾਸੇ ਭੱਜਿਆ ਵਾ। ਜੈਂਗੋ ਸਿੰਘ ਫਸ ਗਏ ਬਾਈ ਬਲਿਹਾਰ ਹੋਣੀ, ਇਹ ਬਾਈ ਬਲਿਹਾਰ ਹੋਣਾ ਦਾ ਬਾਈ ਜੀ ਭੱਜ ਗਿਆ। ਆ ਗਈ ਬਾਈ, ਦੇਖਦੇ ਆ ਗੱਲ ਕਿੱਥੇ ਜੁੜਦੀ ਆ। ਮੋਟਰਸਾਈਕਲ ਦਾ ਜੇਤੂ ਭੱਜ ਗਿਆ, ਪਰਸੋਂ ਦਾ ਚੂੜ ਚੱਕ ਦਾ ਜੇਤੂ ਭੱਜ ਗਿਆ। ਹੈਪੀ ਮੁੰਡੀਆਂ ਦੇ ਨਾਲ, ਪਰਮ ਆਨੰਦਪੁਰ ਦੇ ਨਾਲ ਮੋਟਰਸਾਈਕਲ ਜਿੱਤਿਆ ਜਿਨ੍ਹਾਂ ਨੇ, ਉਹ ਬੱਚਾ ਧਰੂਣ ਦੌਧਰ ਵਾਲਾ ਭੱਜ ਗਿਆ। ਤੇ ਕਿਤੇ ਗੱਲ ਜੁੜਦੀ ਆ।
ਕੁਲਦੀਪ ਲੋਪੋ ਆਉਂਦਾ ਜੀ, ਸਿਕੰਦਰ ਦਹਿੜੂ।
ਅਪ ਚੌਵੀ ਸੈਕਿੰਡ ਛਪੰਜਾ ਪੁਆਇੰਟ, ਚੌਵੀ ਛਪੰਜਾ। ਇਹ ਬਾਈ ਜੀ ਸਿਕੰਦਰ ਸਿੰਘ ਦੀ ਫਰਾਰੀ ਭੱਜ ਗਈ ਆ ਦਹੇੜੂ ਵਾਲੇ ਦੀ। ਇਹ ਰਿੱਕੀ ਅਜਨੌਦ ਕੁਲਦੀਪ ਲੋਪੋ ਵਾਲੀ ਦੀ, ਪਿੰਦਰ ਧਾਂਦਰੇ ਦੀ ਫਰਾਰੀ ਭੱਜ ਗਈ। ਇਹ ਛੋਟਾ ਬੱਚਾ ਵੀ ਬੜਾ ਮਹਿੰਗਾ ਲਿਆ ਇਹਨਾਂ ਨੇ, ਇਹਦਾ ਨਾਂ ਫਰਾਰੀ ਰੱਖਿਆ ਵਾ, ਫਰਾਰੀ ਧਾਂਦਰੇ ਦੀ ਫਰਾਰੀ ਭੱਜ ਗਈ। ਇਹ ਛੋਟਾ ਬੱਚਾ ਵੀ ਬੜਾ ਮਹਿੰਗਾ ਲਿਆ ਇਹਨਾਂ ਨੇ, ਇਹਦਾ ਨਾਂ ਫਰਾਰੀ ਰੱਖਿਆ ਵਾ, ਫਰਾਰੀ। ਜਿੱਥੇ ਪਿੰਦਰ ਵੀਰੋ ਸਾਰੇ ਆ ਗਈ ਬਾਈ ਕਿਹੜ ਭਾਈ ਪੂਰੇ ਸਿੰਘ ਫਸੇ ਪਏ ਆ ਬਿੰਦਰਾ। ਦੇਖਦੇ ਆ ਗੱਲ ਕਿੱਥੇ ਜੁੜਦੀ ਆ ਤੇ ਹਜੇ ਕਹਾਣੀ ਕਿੱਥੇ ਜੁੜਦੀ ਆ। ਬਾਬੇ ਨਾਨਕ ਵਾਲੀ ਤੇਰਾਂ ਤੇਰਾਂ ਹੋਈ ਪਈ ਆ। ਧਰੋਂ ਦੌਧਰ, ਯਾਦੀ ਵਜ਼ੀਰਾਬਾਦ, ਕਮਲ ਹਮਾਂਜੂਪੁਰ ਕੈਨੇਡਾ, ਤਾਰੀ ਲੀਲਾ ਜੰਗ ਸਿੰਘ ਜੀ ਬਲਾਲਾ।
ਇਹਦੀਆਂ ਜਾਗਰ ਸੇੜੀ ਅੱਠ ਮੁਕਾਬਲਾ।
ਅਪ ਚੌਵੀ ਸੈਕਿੰਡ ਪੈਂਤੀ ਪੁਆਇੰਟ, ਚੌਵੀ ਪੈਂਤੀ। ਇਹ ਬਾਈ ਜੀ ਭੋਲਾ ਸਿੰਘ ਜੀ ਖੀਰਨੀਆਂ, ਇਹ ਬਾਈ ਜਾਗਰ ਹੋਣੀ ਆ ਸੇੜੀ ਵਾਲੇ ਜਿਹੜੇ ਬਾਈ ਜੀ ਆ ਗਈ ਵੀ ਹਰਿਆਣੇ 'ਚ ਖੇਡ ਸੇੜੀ ਵਾਲੇ ਨੇ ਕਰਾਈ ਸੀ। ਭੁਰਥਲੇ ਵਾਲਾ ਕੁੰਡੀਆਂ ਦੇ ਸਿੰਘ ਫਸੇ ਹੋਏ ਆ। ਦੇਖਦੇ ਆ ਬਾਈ ਜੀ ਕਿੱਥੇ ਗੱਲ ਜੁੜਦੀ ਆ ਬਾਈ ਬਲਿਹਾਰ ਹੋਣਾ ਦੀ, ਬਾਈ ਗੋਗੀ ਹੋਣਾ ਦੀ। ਆ ਗਈ ਬਾਈ।
ਅਪ ਚੌਵੀ ਸੈਕਿੰਡ ਪੱਚੀ ਪੁਆਇੰਟ ਜੀ, ਚੌਵੀ ਪੱਚੀ। ਇਹ ਬਾਈ ਜੀ ਉਰਲੇ ਪਾਸੇ ਪਿੰਡ ਮੰਗਲੀ ਦਾ ਵਿੱਕੀ ਹੋਣਾ ਦਾ ਭੱਜਿਆ ਵਾ, ਤੇ ਜਿਹੜਾ ਉੱਪਰਲੇ ਪਾਸੇ ਬੱਚਾ ਭੱਜਿਆ ਇਹ ਕਰਮਜੀਤ ਕੰਮਾ ਬਲਾਲਾ, ਬੱਬੂ ਬਧੇਸ਼ਾ, ਜੱਸਾ ਮਹਿਮਾ ਸਿੰਘ ਵਾਲਾ, ਗੋਗੀ ਗੁੱਜਰਵਾਲ। ਇਹ ਰੁੜਕੇ ਵਾਲਾ ਬੱਚਾ ਜਿਹੜਾ ਕੰਮੇ ਬਲਾਲੇ ਹੋਣਾ ਨੇ, ਬੇਅੰਤ ਬਲਾਲਾ, ਜਗਰੂਪ ਸਿੰਘ ਜੀ ਬਲਾਲਾ, ਇਹ ਉਹਨਾਂ ਦਾ ਬੱਚਾ ਭੱਜਿਆ। ਤੇ ਉਰਲੇ ਪਾਸੇ ਬਾਈ ਜੀ ਸਾਬਾ, ਇਹ ਮੁੰਡੇ ਫਣੇ ਆ ਛੇ ਤਰੀਕ ਦਾ ਜਿਹੜਾ ਮੇਲਾ ਵਾ। ਸੋ ਇਸੇ ਤਰ੍ਹਾਂ ਚਾਲੀ ਹਜ਼ਾਰ ਰੁਪਈਆ ਨਾਮ ਆ, ਚਾਲੀ ਹਜ਼ਾਰ ਰੁਪਈਆ ਪਹਿਲਾ ਨਾਮ ਆ ਗਈ ਬਈ ਪਿੰਡ ਮਾਨਖੇੜੀ, ਪਿੰਡ ਮਾਨਖੇੜੀ ਦੇ ਵਿੱਚ ਛੇ ਨਵੰਬਰ ਦਾ ਮੇਲਾ ਬਾਈ ਜੀ। ਚਾਲੀ
ਸੂਸਾ ਉਹਦਾ ਕੁਲਵਿੰਦਰ ਮਜਾਲੀਆ ਕਾਲਾ ਮਜਾਲੀਆ ਰੋਡਾ ਦਾ ਜੀ
ਅਪ ਤੇਈ ਸੈਕਿੰਡ ਸਤਾਨਵੇਂ ਪੁਆਇੰਟ ਬਾਈ ਜੀ ਸਮਾਂ ਲੱਗ ਗਿਆ, ਤੇਈ ਸੈਕਿੰਡ ਸਤਾਨਵੇਂ ਪੁਆਇੰਟ ਲੱਗ ਗਿਆ ਬਾਈ ਜੀ ਸਮਾਂ। ਇਹ ਕੌਣ ਭੱਜ ਗਿਆ ਬਾਈ ਜੀ? ਇਹ ਸਰਦਾਰ ਕੁਲਵਿੰਦਰ ਸਿੰਘ ਜੀ ਮਜਾਲੀਆਂ, ਮੀਕਾ ਧਾਂਦਰਾ, ਇਹ ਸੂਸਾ ਭੱਜ ਗਿਆ ਕਾਲਾ ਸਿੰਘ ਜੀ ਮਜਾਲੀਆਂ ਦਾ। ਨਾਲ ਬੱਚਾ ਬਾਈ ਜੀ ਛੋਟਾ ਭੱਜ ਗਿਆ ਰੋਡਾ ਕਾਈਨੌਰ, ਚੂਰ ਸਿੰਘ ਜੀ ਰੁੜਕੀ ਮੁਗਲਾ, ਚਿੜੀ ਬੈਸ ਕਪਾਲੀਆਂ ਬਾਈ ਜੀਤੀ ਹੋਣੀ ਅਮਰੀਕਾ 'ਚ ਵਸਦੇ ਆ ਵੀਰੋ, ਉਹਨਾਂ ਦਾ ਭੱਜ ਗਿਆ। ਦੇਖਦੇ ਆ ਹੁਣ ਕੌਣ ਟੱਕਰ ਦਿੰਦਾ ਵਾ, ਕੌਣ ਖੇਡ ਨੂੰ ਅੱਗੇ ਹੋਰ ਲੈ ਕੇ ਜਾਂਦਾ। ਪੰਜਾਬ ਦੀ ਚੈਂਪੀਅਨ ਜੋੜੀ ਭੱਜ ਗਈ, ਸੂਸਾ ਭੱਜ ਗਿਆ ਕੁਲਵਿੰਦਰ ਮਜਾਲੀਆਂ ਦਾ, ਮੀਕੇ ਧਾਂਦਰੇ ਦਾ, ਕਾਲਾ ਸਿੰਘ ਜੀ ਮਜਾਲੀਆਂ ਦਾ, ਪਵਨਦੀਪ ਬੰਦ ਬੰਬ ਦਾ, ਜਿੱਥੇ ਬਲੀਪੁਰ ਵਾਲਿਆਂ ਦਾ, ਤੇ ਉਧਰੋਂ ਪੂਨੀ ਵਾਲਿਆਂ ਦਾ ਜਿੱਥੇ ਸੂਸਾ। ਦੇਖਦੇ ਆ ਗੱਲ ਕਿੱਥੇ ਚੜਦੀ ਆ। ਤੇ ਉਧਰੋਂ ਛੋਟਾ ਮੂਸਾ ਭੱਜ ਗਿਆ ਨਾਲ, ਜਿੱਥੇ ਵੱਡੇ ਮੂਸੇ ਦਾ ਭਰਾ ਛੋਟਾ ਮੂਸਾ। ਤੇ ਹੁਣ ਟੱਕਰ ਬਾਈ ਜੀ ਦੇਖਦੇ ਆ ਦੂਜੀ ਸ਼ਿਫਟ ਦੀ ਪਹਿਲੀ ਗੱਡੀ ਟਰੈਕ ਦੇ ਉੱਤੇ ਭੱਜੀ ਆ ਤੇ ਪੂਰਾ ਨਜ਼ਾਰਾ ਖੜਕਿਆ ਪਿਆ, ਝੋਨੇ ਨੂੰ ਵਾਢੀ ਪੈ ਗਈ ਆ। ਆ ਗਈ ਬਈ ਦੂਜੀ ਸ਼ਿਫਟ ਦੀ ਦੂਜੀ ਗੱਡੀ ਟਰੈਕ ਤੇ।
ਜਿਹੜਾ ਨਾਲ ਆਉਂਦਾ ਏ ਮੁੰਡੀ ਆਉਂਦਾ ਜਿਹੜਾ ਸਦਾਗਰ ਗਿੱਲ ਸਿਕੰਦਰਪੁਰਾ ਸਰਬਾ ਗੰਡੇਵਾਲ ਗੰਡੜੇ ਬੱਚਾ ਆਉਂਦਾ ਪਰਲੇ ਪਾਸੇ ਈਸ਼ਨਪੁਰੀਆਂ ਦਾ ਤਰਨ ਮਲਕਪੁਰ ਗਰੀਬ ਤੈਨੂਪੁਰ ਰੋਪੜ ਖੰਨਾ।
ਅਪ ਤੇਈ ਸੈਕਿੰਡ ਸਤਾਸੀ ਪੁਆਇੰਟ ਆ ਜੰਗਲੋਂ ਮਾਰੀ ਨਿਗਾਹ ਕਿਹੜਾ ਪੈਂਦਾ ਪਟਾਕੇ ਤੇ ਪਟਾਕਾ। ਇਹ ਬਾਈ ਜੀ ਪਰਲੇ ਪਾਸੇ ਭੱਜਿਆ ਵਾ ਹਰਜਿੰਦਰ ਇਸ਼ਨਪੁਰ, ਤਰਨ ਮਾਲਕਪੁਰ, ਮਨਵੀਰ ਮੰਗਟ ਰਾਮਪੁਰ ਅਮਰੀਕਾ। ਇਹ ਬੱਬੂ ਖੰਨੇ ਵਾਲੇ ਦਾ ਪਰਲੇ ਪਾਸੇ ਖੈਰਾ ਭੱਜਿਆ ਖੈਰਾ, ਤੇ ਉਰਲੇ ਪਾਸੇ ਇਹ ਪੰਜ ਗਰਾਈਆਂ ਦੇ ਕੋਲੇ ਪਿੰਡ ਆ ਗੰਡਿਆਲ। ਇਹ ਗੰਡਿਆਲੀਆ ਬੱਚਾ ਭੱਜਿਆ ਜਿਹੜਾ ਉਰਲੇ ਪਾਸੇ ਭੱਜਿਆ ਸਦਾਗਰ ਹੋਣਾ ਦਾ, ਸੁਦਾਗਰ ਗਿੱਲ ਸਿਕੰਦਰਪੁਰੇ ਦਾ, ਸਰਬਾ ਗੰਢਿਆਲ ਦਾ ਜਿਹੜਾ ਉਰਲੇ ਪਾਸੇ ਭੱਜਿਆ ਤੇ ਇਹਨੂੰ ਭਜਾਉਣ ਵਾਲਾ ਬਿੰਦਰ ਸਿੰਘ ਮੁੰਡਾ ਪਿੰਡ ਸੇਖੇ ਦਾ। ਬੰਦਾ ਵੱਢ ਕੇ ਥਾਣੇ ਦੇ ਵਿੱਚ ਆ ਗਿਆ ਜੱਟ ਬਰਨਾਲੇ ਦਾ। ਕਿਤੇ ਬਰਨਾਲੇ ਦੇ ਗੱਲਾਂ ਵੀਰੋ ਚੱਲਦੀਆਂ ਨੇ, ਕਿਤੇ ਗੱਲ ਧਨੌ। ਇਹ ਉਹਨਾਂ ਦਾ ਬੱਚਾ ਭੱਜਿਆ ਤੇ ਉਰਲੇ ਪਾਸੇ ਬਾਈ ਜੀ ਸਾਬਾ। ਇਹ ਮੁੰਡੇ ਮੰਗਲੀ ਦੇ ਆ, ਵਿੱਕੀ ਹੋਣੀ ਬਾਈ ਅਜਮੇਰ ਹੋਣਾ ਕੀ ਬਾਈ, ਕੁੰਡੀਆਂ ਦੇ ਸਿੰਘ ਫਸੇ ਪਏ ਆ ਤੇ ਦੇਖਦੇ ਆ ਬਾਈ ਜੀ ਕਿੱਥੇ ਕਹਾਣੀ ਜੁੜਦੀ ਆ। ਅਪ ਤੇਈ ਸੈਕਿੰਡ ਪਚਾਸੀ ਪੁਆਇੰਟ ਆ ਬਾਈ ਜੀ ਸਮਾਂ, ਤੇਈ ਪਚਾਸੀ। ਇਹ ਬਾਈ ਜੀ ਦੋਨੇ ਬੱਚੇ ਪਿੰਡ ਮਹੇਰਨੇ ਵਾਲੇ ਭੱਜ ਗਏ। ਮਹੇਰਨੇ ਵਾਲਿਆਂ ਦੇ ਰਣਜੀਤ ਸਿੰਘ ਜੀ ਮਹੇਰਨਾ, ਬੇਅੰਤ ਮਹੇਰਨਾ, ਸਤਵੰਤ ਮਹੇਰਨਾ, ਗੱਗੀ ਮਹੇਰਨਾ। ਇਹ ਮਹੇਰਨੇ ਵਾਲਿਆਂ ਦਾ ਬਾਈ ਜੀ ਜੁੱਟ ਭੱਜ ਗਿਆ ਜਿਹਦੇ ਸਾਵੇ ਦੇ ਚਰਚੇ ਚੱਲਦੇ ਸੀ ਮਹੇਰਨੇ ਵਾਲਿਆਂ ਦੇ ਭਲਵਾਨ ਹੋਣਾ ਦੇ। ਇਹ ਬਾਈ ਜੀ ਗੋਲਡੀ ਹੋਣੀ ਰਾਮਪੁਰ ਵਾਲੇ, ਕੁੰਡੀਆਂ ਦੇ ਸਿੰਘ ਫਸੇ ਹੋਏ ਆ ਪੂਰੇ। ਕਹਿੰਦੇ ਪੂਰੀ ਹੋਵੇ ਮੱਝ ਤਾਂ ਚਾਟੀ ਸੜਕ ਦੀ, ਜੱਟੀ ਲਿਆਵੇ ਰੋਟੀ ਪੈਰੋਂ ਸੜਕ ਦੀ, ਬੈਲਾਂ ਦੀ ਇੱਕ ਜੋੜੀ ਜਿਵੇਂ ਤੁਹਾਡਾ ਕਰਾ ਕੇ ਤੋਰਨਾ। ਇੱਕ ਸੜਕ ਤੇ ਰੈਸਟੋਰੈਂਟ ਆ, ਫਿਰ ਉੱਥੇ ਵੀਰ ਨੇ ਬੜਾ ਵੀਰੋ ਸਾਰੇ ਖੁਸ਼ੀਆਂ ਖੇੜੇ ਜਿਹੜੇ ਬਣਦੇ ਹੋ ਨਾ, ਬਾ ਮੁਹੱਬਤਾਂ ਹੀ ਆ ਬਾਈ ਜੀ, ਬੱਲੇ ਬੱਲੇ ਆ। ਪ੍ਰਦੇਸਾਂ 'ਚ ਬੈਠੇ, ਇੱਥੇ ਬੈਠੇ ਆ ਜੀ ਬਈ ਮਿਹਨਤ ਕਰਦੇ ਆ। ਜਿਹੜੇ ਗੁਰੀ ਹੋਣੀ ਆਏ ਹੋਏ ਆ ਨਾ, ਦੁਨੀਆ ਦੇ ਵੱਡੇ ਮੱਲ, ਮੁੰਡਾ ਛਪਾਰ ਵਾਲਾ ਕੁਲਵੀਰ, ਕਬੱਡੀ ਤੇ ਬੈਲ ਗੱਡੀਆਂ ਹਰੇਕ ਘਰ ਕੈਨੇਡਾ ਅਮਰੀਕਾ ਦੇ ਟੀਵੀ ਦੇ ਵਿੱਚ ਜਿਹੜਾ ਪੰਜਾਬੀ ਆ ਉਹ ਚੱਲਦਾ ਹੁੰਦਾ ਪ੍ਰੋਗਰਾਮ।
ਅਪ ਤੇਈ ਸੈਕਿੰਡ ਤੇਰਾਂ ਪੁਆਇੰਟ ਬਾਈ ਜੀ ਸਮਾਂ ਲੱਗ ਗਿਆ। ਤੇਈ ਸੈਕਿੰਡ ਤੇਰਾਂ ਪੁਆਇੰਟ ਬਾਈ ਜੀ ਸਮਾਂ ਲੱਗ ਗਿਆ। ਇਹ ਬਾਈ ਜੀ ਭੱਜ ਗਿਆ ਤਰੂ ਦੌਦਰ ਦਾ। ਇਹ ਭੱਜ ਗਿਆ ਬਾਈ ਜੀ ਯਾਦੀ ਸਰਪੰਚ ਵਜ਼ੀਰਾਬਾਦ ਦਾ। ਇਹ ਭੱਜ ਗਿਆ ਬਾਈ ਜੀ ਤਾਰੀ ਲੀਲਾ ਦਾ। ਇਹ ਭੱਜ ਗਿਆ ਬਾਈ ਜੀ ਕਮਲ ਹਮਾਜੂਪੁਰ ਕੈਨੇਡਾ ਦਾ। ਇਹ ਭੱਜ ਗਿਆ ਬਾਈ ਜੀ ਗੋਗੀ ਹਰੀਪੁਰ ਦਾ। ਇਹ ਭੱਜ ਗਿਆ ਬਾਈ ਜੀ ਜਿੱਥੇ ਵੱਡਾ ਨਾਂ ਆ, ਦਬਾਬੇ ਵਾਲੇ ਅਮਰੀਕਾ ਦੇ ਵਿੱਚ ਵੱਸਦੇ ਆ ਬਾਈ ਬਲਿਹਾਰ ਹੋਣੀ। ਇਹ ਬਾਈ ਬਲਿਹਾਰ।